Brought you by Silver Pumps.
Top quality और कंसिस्टेंट परफॉर्मेंस के लिए सिर्फ सिल्वर पंप्स नाम याद रखना।
I think Punjab ਸਰਕਾਰ ਦਾ ਨਾ ਇਹ ਇਹ ਵੀ ਮੀਟਿੰਗ ਦੇ ਵਿੱਚ ਵੀ ਡਿਸਕਸ ਹੋਇਆ ਸੀ ਤੇ ਸੀਐਮ ਸਾਹਿਬ ਨੇ ਕਿਹਾ ਹੈਗਾ ਕਿ ਜਿਹੜੇ ਸਾਡੇ ਇਮੀਗ੍ਰੈਂਟਸ ਆ ਰਹੇ Punjab ਸਰਕਾਰ ਵੱਲੋਂ, ਉਹਨਾਂ ਨੂੰ ਬੜਾ ਫਰੈਂਡਲੀ ਅਸੀਂ ਉੱਥੇ ਰਿਸੀਵ ਕਰਾਂਗੇ, ਆਪਣੇ ਕਾਊਂਟਰ ਲਾਵਾਂਗੇ ਉਹਨਾਂ ਨੂੰ ਉਹਨਾਂ ਦੇ ਘਰਾਂ। ਹਜੇ ਅ, ਅਸੀਂ ਨਾ ਜੀ ਇਨ ਟੱਚ ਹੈਗੇ ਸੈਂਟਰਲ ਗਵਰਨਮੈਂਟ ਨਾਲ ਤੇ ਜਿਵੇਂ ਇਨਫੋਰਮੇਸ਼ਨ ਆਊਗੀ, ਅਸੀਂ ਸ਼ੇਅਰ ਕਰ ਦਾਂਗੇ ਜੀ।
ਕ੍ਰਿਮੀਨਲ ਮਾਈਂਡ ਦੇ ਕੋਈ ਬੰਦੇ ਉਧਰ ਗਏ ਹੋਣ ਇੱਧਰੋਂ ਛੱਡ ਕੇ, ਉਧਰ ਵਾਪਸ ਡਿਪੋਰਟ ਕੀਤੇ ਹੋਣ ਕੋਈ ਉਦਾਂ ਦੀ?
ਸਾਡੇ ਕੋਲ ਹਜੇ ਜੋ ਜਿਹੜੀ, again these are unconfirmed reports, ਕਿ ਕਹਿੰਦੇ ਜੀ ਕਾਫੀ ਲਾਰਜ ਨੰਬਰ ਦੇ ਵਿੱਚ people are likely to be deported. I think Punjab ਸਰਕਾਰ ਦਾ ਨਾ ਇਹ ਇਹ ਵੀ ਮੀਟਿੰਗ ਦੇ ਵਿੱਚ ਵੀ ਡਿਸਕਸ ਹੋਇਆ ਸੀ ਤੇ ਸੀਐਮ ਸਾਹਿਬ ਨੇ ਕਿਹਾ ਹੈਗਾ ਕਿ ਜਿਹੜੇ ਸਾਡੇ ਇਮੀਗ੍ਰੈਂਟਸ ਆ ਰਹੇ Punjab ਸਰਕਾਰ ਵੱਲੋਂ, ਉਹਨਾਂ ਨੂੰ ਬੜਾ ਫਰੈਂਡਲੀ ਅਸੀਂ ਉੱਥੇ ਰਿਸੀਵ ਕਰਾਂਗੇ, ਆਪਣੇ ਕਾਊਂਟਰ ਲਾਵਾਂਗੇ ਉਹਨਾਂ ਨੂੰ ਉਹਨਾਂ ਦੇ ਘਰਾਂ। ਹਜੇ ਅ, ਅਸੀਂ ਨਾ ਜੀ ਇਨ ਟੱਚ ਹੈਗੇ ਸੈਂਟਰਲ ਗਵਰਨਮੈਂਟ ਨਾਲ ਤੇ ਜਿਵੇਂ ਇਨਫੋਰਮੇਸ਼ਨ ਆਊਗੀ, ਅਸੀਂ ਸ਼ੇਅਰ ਕਰ ਦਾਂਗੇ ਜੀ।
ਕ੍ਰਿਮੀਨਲ ਮਾਈਂਡ ਦੇ ਕੋਈ ਬੰਦੇ ਉਧਰ ਗਏ ਹੋਣ ਇੱਧਰੋਂ ਛੱਡ ਕੇ, ਉਧਰ ਵਾਪਸ ਡਿਪੋਰਟ ਕੀਤੇ ਹੋਣ ਕੋਈ ਉਦਾਂ ਦੀ?
ਸਾਡੇ ਕੋਲ ਹਜੇ ਜੋ ਜਿਹੜੀ, again these are unconfirmed reports, ਕਿ ਕਹਿੰਦੇ ਜੀ ਕਾਫੀ ਲਾਰਜ ਨੰਬਰ ਦੇ ਵਿੱਚ people are likely to be deported. I think Punjab ਸਰਕਾਰ ਦਾ ਨਾ ਇਹ ਇਹ ਵੀ ਮੀਟਿੰਗ ਦੇ ਵਿੱਚ ਵੀ ਡਿਸਕਸ ਹੋਇਆ ਸੀ ਤੇ ਸੀਐਮ ਸਾਹਿਬ ਨੇ ਕਿਹਾ ਹੈਗਾ ਕਿ ਜਿਹੜੇ ਸਾਡੇ ਇਮੀਗ੍ਰੈਂਟਸ ਆ ਰਹੇ Punjab ਸਰਕਾਰ ਵੱਲੋਂ, ਉਹਨਾਂ ਨੂੰ ਬੜਾ ਫਰੈਂਡਲੀ ਅਸੀਂ ਉੱਥੇ ਰਿਸੀਵ ਕਰਾਂਗੇ, ਆਪਣੇ ਕਾਊਂਟਰ ਲਾਵਾਂਗੇ ਉਹਨਾਂ ਨੂੰ ਉਹਨਾਂ ਦੇ ਘਰਾਂ। ਹਜੇ ਅ, ਅਸੀਂ ਨਾ ਜੀ ਇਨ ਟੱਚ ਹੈਗੇ ਸੈਂਟਰਲ ਗਵਰਨਮੈਂਟ ਨਾਲ ਤੇ ਜਿਵੇਂ ਇਨਫੋਰਮੇਸ਼ਨ ਆਊਗੀ, ਅਸੀਂ ਸ਼ੇਅਰ ਕਰ ਦਾਂਗੇ ਜੀ।
ਕ੍ਰਿਮੀਨਲ ਮਾਈਂਡ ਦੇ ਕੋਈ ਬੰਦੇ ਉਧਰ ਗਏ ਹੋਣ ਇੱਧਰੋਂ ਛੱਡ ਕੇ, ਉਧਰ ਵਾਪਸ ਡਿਪੋਰਟ ਕੀਤੇ ਹੋਣ ਕੋਈ ਉਦਾਂ ਦੀ?
ਸਾਡੇ ਕੋਲ ਹਜੇ ਜੋ ਜਿਹੜੀ, again these are unconfirmed reports, ਕਿ ਕਹਿੰਦੇ ਜੀ ਕਾਫੀ ਲਾਰਜ ਨੰਬਰ ਦੇ ਵਿੱਚ people are likely to be deported. I think Punjab ਸਰਕਾਰ ਦਾ ਨਾ ਇਹ ਇਹ ਵੀ ਮੀਟਿੰਗ ਦੇ ਵਿੱਚ ਵੀ ਡਿਸਕਸ ਹੋਇਆ ਸੀ ਤੇ ਸੀਐਮ ਸਾਹਿਬ ਨੇ ਕਿਹਾ ਹੈਗਾ ਕਿ ਜਿਹੜੇ ਸਾਡੇ ਇਮੀਗ੍ਰੈਂਟਸ ਆ ਰਹੇ Punjab ਸਰਕਾਰ ਵੱਲੋਂ, ਉਹਨਾਂ ਨੂੰ ਬੜਾ ਫਰੈਂਡਲੀ ਅਸੀਂ ਉੱਥੇ ਰਿਸੀਵ ਕਰਾਂਗੇ, ਆਪਣੇ ਕਾਊਂਟਰ ਲਾਵਾਂਗੇ ਉਹਨਾਂ ਨੂੰ ਉਹਨਾਂ ਦੇ ਘਰਾਂ। ਹਜੇ ਅ, ਅਸੀਂ ਨਾ ਜੀ ਇਨ ਟੱਚ ਹੈਗੇ ਸੈਂਟਰਲ ਗਵਰਨਮੈਂਟ ਨਾਲ ਤੇ ਜਿਵੇਂ ਇਨਫੋਰਮੇਸ਼ਨ ਆਊਗੀ, ਅਸੀਂ ਸ਼ੇਅਰ ਕਰ ਦਾਂਗੇ ਜੀ।
ਕ੍ਰਿਮੀਨਲ ਮਾਈਂਡ ਦੇ ਕੋਈ ਬੰਦੇ ਉਧਰ ਗਏ ਹੋਣ ਇੱਧਰੋਂ ਛੱਡ ਕੇ, ਉਧਰ ਵਾਪਸ ਡਿਪੋਰਟ ਕੀਤੇ ਹੋਣ ਕੋਈ ਉਦਾਂ ਦੀ?
ਸਾਡੇ ਕੋਲ ਹਜੇ ਜੋ ਜਿਹੜੀ, again these are unconfirmed reports, ਕਿ ਕਹਿੰਦੇ ਜੀ ਕਾਫੀ ਲਾਰਜ ਨੰਬਰ ਦੇ ਵਿੱਚ people are likely to be deported. I think Punjab ਸਰਕਾਰ ਦਾ ਨਾ ਇਹ ਇਹ ਵੀ ਮੀਟਿੰਗ ਦੇ ਵਿੱਚ ਵੀ ਡਿਸਕਸ ਹੋਇਆ ਸੀ ਤੇ ਸੀਐਮ ਸਾਹਿਬ ਨੇ ਕਿਹਾ ਹੈਗਾ ਕਿ ਜਿਹੜੇ ਸਾਡੇ ਇਮੀਗ੍ਰੈਂਟਸ ਆ ਰਹੇ Punjab ਸਰਕਾਰ ਵੱਲੋਂ, ਉਹਨਾਂ ਨੂੰ ਬੜਾ ਫਰੈਂਡਲੀ ਅਸੀਂ ਉੱਥੇ ਰਿਸੀਵ ਕਰਾਂਗੇ, ਆਪਣੇ ਕਾਊਂਟਰ ਲਾਵਾਂਗੇ ਉਹਨਾਂ ਨੂੰ ਉਹਨਾਂ ਦੇ ਘਰਾਂ। ਹਜੇ ਅ, ਅਸੀਂ ਨਾ ਜੀ ਇਨ ਟੱਚ ਹੈਗੇ ਸੈਂਟਰਲ ਗਵਰਨਮੈਂਟ ਨਾਲ ਤੇ ਜਿਵੇਂ ਇਨਫੋਰਮੇਸ਼ਨ ਆਊਗੀ, ਅਸੀਂ ਸ਼ੇਅਰ ਕਰ ਦਾਂਗੇ ਜੀ।
ਕ੍ਰਿਮੀਨਲ ਮਾਈਂਡ ਦੇ ਕੋਈ ਬੰਦੇ ਉਧਰ ਗਏ ਹੋਣ ਇੱਧਰੋਂ ਛੱਡ ਕੇ, ਉਧਰ ਵਾਪਸ ਡਿਪੋਰਟ ਕੀਤੇ ਹੋਣ ਕੋਈ ਉਦਾਂ ਦੀ?
ਸਾਡੇ ਕੋਲ ਹਜੇ ਜੋ ਜਿਹੜੀ, again these are unconfirmed reports, ਕਿ ਕਹਿੰਦੇ ਜੀ ਕਾਫੀ ਲਾਰਜ ਨੰਬਰ ਦੇ ਵਿੱਚ people are likely to be deported.